ਅੱਜ ਬਰਸਾਤ ਹੋਈ ਹੈ ਡਿਊਟੀ ਕਰ ਰਿਹਾ ਹਾਂ ਠੀਕ ਮੇਰਾ ਨਾਮ ਮਹਿਲਾ ਸਪਾਈਸ ਫੂਡ ਘੋੜਾ ਹੈ ਜਿੱਦੇ ਮੈਂ ਮੁਕਸਾ ਟ੍ਰੈਕਿੰਗ ਵਿੱਚ ਪਹੁੰਚਦਾ ਅੱਜ ਬਰਸਾਤ ਹੋਈ ਹੈ ਤੇ ਜਿਸ ਕਰਕੇ ਸ਼ਹਿਰ ਵਿੱਚ ਪਾਣੀ ਬਹੁਤ ਜ਼ਿਆਦਾ ਭਰ ਗਿਆ ਜਿਸ ਕਰਕੇ ਟ੍ਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ ਆਉਂਦੀ ਹੈ ਤਾਂ ਬਸ ਮੇਰਾ ਤੇ ਹੀ ਹੈ ਵੀ ਅਸੀਂ ਆਪਣੀ ਸਾਰੀ ਸਾਰੀ ਹੀ ਪੰਜਾਬ ਪੁਲਿਸ ਆਪਣੀ ਡਿਊਟੀ ਤਾਂ ਦੇਹੀ ਨਾਲ ਨਿਭਾਉਂਦੀ ਹੈ ਅਸੀਂ ਵੀ ਆਪਣੇ ਜੂਤ ਉਤਾਰ ਕੇ ਟ੍ਰੈਫਿਕ ਦੀ ਡਿਊਟੀ ਕਰ ਰਹੇ ਹਾਂ ਬਰਸਾਤ ਦਾ ਪਾਣੀ ਹੈ ਬਹੁਤ ਜ਼ਿਆਦਾ ਸ਼ਹਿਰ ਦੇ ਵਿੱਚ ਤੇ ਮੈਂ ਸਭ ਨੂੰ ਇਹ ਸਨੇਹਾ ਦੇਣਾ ਚਾਹੁੰਦੀ ਆ ਕਿ ਜੋ ਵੀ ਪੁਲਿਸ ਮੁਲਾਜ਼ਮਾ ਸਾਰੇ ਆਪਣੀ ਡਿਊਟੀ ਤਾਂ ਦੇਹੀ ਨਾਲ ਨਿਭਾ ਕਰੋ ਤਾਂ ਜੋ ਕਿ ਲੋਕਾਂ ਵਿੱਚ ਇੱਕ ਚੰਗਾ ਮੈਸੇਜ ਜਾਵੇ ਪੰਜਾਬ ਪੁਲਿਸ ਦਾ ਧੰਨਵਾਦ ਪਲੱਸ ਵਾਈਸ ਵੀ ਪਾਰ ਹੈ ਤੇ ਮੈਂ ਮੁਕਸਰ ਟ੍ਰੈਫਿਕ ਦੇ ਵਿੱਚ ਤਾਇਨਾਤ ਆ ਅੱਜ ਬਰਸਾਤ ਹੋਈ ਹੈ ਤੇ ਜਿਸ ਕਰਕੇ ਸ਼ਹਿਰ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਭਰ ਗਿਆ ਜਿਸ ਕਰਕੇ ਟ੍ਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ ਆਉਂਦੀ ਹੈਗੀ ਤਾਂ ਬਸ ਮੇਰਾ ਤਾਂ ਹੀ ਹੈ ਵੀ ਅਸੀਂ ਆਪਣੀ ਡਿਊਟੀ ਸਾਰੀ ਸਾਰੀ ਹੀ ਪੰਜਾਬ ਪੁਲਿਸ ਆਪਣੀ ਡਿਊਟੀ ਤਾਂ ਦੇਹੀ ਨਾਲ ਨਿਭਾਉਂਦੀ ਹੈ ਅਸੀਂ ਵੀ ਆਪਣੇ ਸ਼ੂਜ਼ ਉਤਾਰ ਕੇ ਟ੍ਰੈਫਿਕ ਦੀ ਡਿਊਟੀ ਕਰ ਰਹੇ ਹਾਂ ਬਰਸਾਤ ਹੈ ਪਾਣੀ ਹੈ ਬਹੁਤ ਜ਼ਿਆਦਾ ਸ਼ਹਿਰ ਦੇ ਵਿੱਚ ਤੇ ਮੈਂ ਸਭ ਨੂੰ ਇਹ ਸਨੇਹਾ ਦੇਣਾ ਚਾਹੁੰਦੀ ਆ ਕਿ ਜੋ ਵੀ ਪੁਲਿਸ ਮੁਲਾਜ਼ਮ ਹੈ ਸਾਰੇ ਆਪਣੀ ਡਿਊਟੀ ਤਾਂ ਦੇਹੀ ਨਾਲ ਕਰੋ

ਅੱਜ ਬਰਸਾਤ ਹੋਈ ਹੈ ਤੇ ਜਿਸ ਕਰਕੇ ਸ਼ਹਿਰ ਵਿੱਚ ਪਾਣੀ ਬਹੁਤ ਜ਼ਿਆਦਾ ਭਰ ਗਿਆ ਜਿਸ ਕਰਕੇ ਟ੍ਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ ਆ ਰਹੀ ਹੈ। ਸਾਮ ਬਸ ਮੇਰਾ ਤਈ ਹੈ ਵੀ ਅਸੀਂ ਆਪਣੀ ਡਿਊਟੀ ਰੀ ਸਾਰੀ ਹੀ ਪੰਜਾਬ ਪੁਲਿਸ ਆਪਣੀ ਡਿਊਟੀ ਤਾਂ ਦੇਹੀ ਨਾਲ ਨਿਭਾਉਂਦੀ ਹੈ ਅਸੀਂ ਵੀ ਆਪਣੇ ਚੂਲ ਉਤਾਰ ਕੇ ਟ੍ਰੈਫਿਕ ਦੀ ਡਿਊਟੀ ਕਰ ਰਹੇ ਹਾਂ ਬਰਸਾਤ ਦਾ ਪਾਣੀ ਹੈ ਬਹੁਤ ਜ਼ਿਆਦਾ ਸ਼ਹਿਰ ਦੇ ਵਿੱਚ ਤੇ ਮੈਂ ਸਭ ਨੂੰ ਇਹ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਜੋ ਵੀ ਪੁਲਿਸ ਮੁਲਾਜ਼ਮਾ ਸਾਰੇ ਆਪਣੀ ਡਿਊਟੀ ਤਾਂ ਦੇਹੀ ਨਾਲ ਨਿਭਾ ਕਰੋ ਤਾਂ ਜੋ ਕਿ ਲੋਕਾਂ ਵਿੱਚ ਇੱਕ ਚੰਗਾ ਮੈਸੇਜ ਜਾਵੇ ਪੰਜਾਬ ਪੁਲਿਸ ਦਾ ਧੰਨਵਾਦ ਪਲੱਸ ਵਾਈਜ਼ ਵੀ ਹੋਰ ਹੈ ਤੇ ਮੈਂ ਮੁਕਸਰ ਟ੍ਰੈਫਿਕ ਦੇ ਵਿੱਚ ਪਹਨਾਂਤਾ ਅੱਜ ਬਰਸਾਤ ਹੋਈ ਹੈ ਤੇ ਜਿਸ ਕਰਕੇ ਸ਼ਹਿਰ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਭਰ ਗਿਆ ਜਿਸ ਕਰਕੇ ਟ੍ਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ ਆਉਂਦੀ ਹੈਗੀ ਤਾਂ ਬਸ ਮੇਰਾ ਤਾਂ ਹੀ ਹੈ ਵੀ ਅਸੀਂ ਆਪਣੀ ਡਿਊਟੀ ਸਾਰੀ ਸਾਰੀ ਹੀ ਪੰਜਾਬ ਪੁਲਿਸ ਆਪਣੀ ਡਿਊਟੀ ਤਨਦੇਹੀ ਨਾਲ ਨਿਭਾਉਂਦੀ ਹੈ ਅਸੀਂ ਵੀ ਆਪਣੇ ਸ਼ੂਜ਼ ਉਤਾਰ ਕੇ ਟ੍ਰੈਫਿਕ ਦੀ ਡਿਊਟੀ ਕਰ ਰਹੇ ਹਾਂ ਬਰਸਾਤ ਹੈ ਪਾਣੀ ਹੈ ਬਹੁਤ ਜ਼ਿਆਦਾ ਸ਼ਹਿਰ ਦੇ ਵਿੱਚ ਤੇ ਮੈਂ ਸਭ ਨੂੰ ਇਹ ਸਨੇਹਾ ਦੇਣਾ ਚਾਹੁੰਦੀ ਆ ਕਿ ਜੋ ਵੀ ਪੁਲਿਸ ਮੁਲਾਜ਼ਮ ਹੈ ਸਾਰੇ ਆਪਣੀ ਡਿਊਟੀ ਤਨਦੇਹੀ ਨਾਲ ਕਰੋ जो कि लोगों का चंगा मैसेज पंजाब पुलिस प्रति धनबाद बरसात हो ड्यूटी कर रहे हो मेरा नाम महिला उम्मीदवार है जी मैं मुक्तर ट्रैकिंग ਅੱਜ ਬਰਸਾਤ ਹੋਈ ਹੈ ਤੇ ਜਿਸ ਕਰਕੇ ਸ਼ਹਿਰ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਭਰ ਗਿਆ ਜਿਸ ਕਰਕੇ ਟ੍ਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ ਆਉਂਦੀ ਹੈ ਤਾਂ ਬਸ ਮੇਰਾ ਤਾਂ ਹੀ ਹੈ ਵੀ ਅਸੀਂ ਆਪਣੀ ਡਿਊਟੀ ਸਾਰੀ ਸਾਰੀ ਹੀ ਪੰਜਾਬ ਪੁਲਿਸ ਆਪਣੀ ਡਿਊਟੀ ਤਾਂ ਦੇਹੀ ਨਾਲ ਨਿਭਾਉਂਦੀ ਹੈ ਅਸੀਂ ਵੀ ਆਪਣੇ ਚੂਲ ਉਤਾਰ ਕੇ ਟ੍ਰੈਫਿਕ ਦੀ ਡਿਊਟੀ ਕਰ ਰਹੇ ਹਾਂ ਬਰਸਾਤ ਦਾ ਪਾਣੀ ਹੈ ਬਹੁਤ ਜ਼ਿਆਦਾ ਸ਼ਹਿਰ ਦੇ ਵਿੱਚ ਤੇ ਮੈਂ ਸਭ ਨੂੰ ਇਹ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਜੋ ਵੀ ਪੁਲਿਸ ਮੁਲਾਜ਼ਮ ਹੈ ਸਾਰੇ ਆਪਣੀ ਤਾਂ ਦੇਈਂ ਨਾ ਕਰੋ ਤਾਂ ਜੋ ਕਿ ਲੋਕਾਂ ਵਿੱਚ ਇੱਕ ਚੰਗਾ ਮੈਸੇਜ ਜਾਵੇ ਪੰਜਾਬ ਪੁਲਿਸ ਦਾ ਧੰਨਵਾਦ